ਘੰਟੇ ਚੱਲੇ ਹੋਏ ਬਈ?
ਘੰਟੇ ਵੀਰੇ, ਐਗਜ਼ੈਕਟ 100 ਘੰਟਾ ਚੱਲਿਆ ਹੋਇਆ।
ਓਨਲੀ?
ਹਾਂ।
ਸਰਵਿਸ ਵਗੈਰਾ ਬਈ?
ਮੀਟਰ ਇੱਕ ਸਰਵਿਸ ਇਹਦੀ 70 ਘੰਟੇ ਤੇ ਹੋ ਚੁੱਕੀ ਹੈ।
ਠੀਕ ਹੈ। ਫਾਇਦਾ ਕਿੰਨਾ ਲੱਗਦਾ ਬਾਈ ਵੀਰੇ, ਦੱਸ ਦਿਓ ਪਹਿਲਾਂ।
ਬਾਈ ਜੀ, ਮਤਲਬ ਘੱਟੋ ਘੱਟ 1.25 ਲੱਖ ਰੁਪਏ ਦਾ ਫਾਇਦਾ ਹੋ ਜੂ। ਗੁੱਡੀਅਰ ਵੀ ਲਿਖਿਆ ਪਿਆ ਜੀ, ਆਹ ਦਿਖਾ ਦੇ।
ਠੀਕ ਹੈ ਯਾਦ ਆ ਨਿਗਾਹ ਮਰਵਾ ਦੇ ਬਈ, ਗੁੱਡੀਅਰ ਵੀ ਉਵੇਂ ਦੇ ਉਵੇਂ ਲਿਖਿਆ ਪਿਆ ਹੈਗਾ, ਠੀਕ ਹੈ। ਨਾਲ ਦੇ ਟਾਇਰਾਂ 'ਚ 4x4 ਹੈਗਾ ਮਿੱਤਰੋ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਬਾਈ ਜੀ। ਤੇ ਅੱਜ ਪਹੁੰਚਾਂਗੇ ਪਿੰਡ ਫੱਲੜਾਂ ਦੇ ਵਿੱਚ ਤੇ ਬਾਈ ਨਾਲ ਗੱਲਬਾਤ ਕਰ ਦਿਆਂਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਤੁਹਾਡੇ ਵਾਸਤੇ ਨਾ ਕੋਕਾ ਪੀਸ ਟਰੈਕਟਰ ਲੈ ਕੇ ਆਏਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ?
ਠੀਕ ਹੋ ਬਾਈ ਜੀ?
ਠੀਕ ਹੈ ਜੀ, ਠੀਕ ਹੈ ਵੀਰੇ।
ਠੀਕ ਆ ਬਾਈ ਜੀ। ਖੜੇ ਕਿੱਥੇ ਬਾਈ ਜੀ, ਮੇਨ ਲੋਕੇਸ਼ਨ ਬਾਈ ਜੀ ਆਪਣੀ?
ਫੱਲੜ ਵੀਰੇ, ਬਠਿੰਡਾ ਡੱਬਵਾਲੀ ਰੋਡ ਤੋਂ ਪਾਸੇ ਹਟਵਾਂ, ਰਿਫਾਈਨਰੀ ਰੋਡ ਹੋ ਕੇ ਪੱਕੇ ਕਲਾਂ ਦੇ ਕੋਲੇ, ਇੱਧਰੋਂ ਰੋਲਟੂ ਵਾਲੇ ਪਾਸੇ।
ਫੱਲੜ। ਠੀਕ ਹੈ ਜੀ। ਠੀਕ ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
98154 00247।
ਠੀਕ ਆ ਬਾਈ। ਬਾਕੀ ਬਾਈ ਸਕਰੀਨ ਤੇ ਨੰਬਰ ਆ। ਹੁਣ ਟਰੈਕਟਰ ਬਾਰੇ ਗੱਲਬਾਤ ਕਰਦੇ ਆਂਗੇ। ਟਰੈਕਟਰ ਦਿਖਾ ਦੇ ਬਾਈ ਪਹਿਲਾਂ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਮਿੱਤਰੋ। ਜੇ ਤੁਸੀਂ ਬਈ ਇਹੀ ਟਰੈਕਟਰ ਨਾ ਕੰਪਨੀ ਚੋਂ ਲੈਣ ਜਾਂਦੇ ਹੋਗੇ ਨਾ, ਤਾਂ ਆਹ ਟਰੈਕਟਰ ਲੈ ਜਾਓ, ਫੁੱਲੀ ਫਾਇਦਾ ਹੋਣਾਗਾ। ਤੇ ਕੰਡੀਸ਼ਨ ਚੈੱਕ ਕਰੋ ਵੀ ਟਰੈਕਟਰ ਦੀ। ਤੇ ਮਾਡਲ ਹੈਗਾ ਬਾਈ ਜੀ ਇਹ
2025 ਵੀਰੇ,
2025, ਤੀਜੇ ਮਹੀਨੇ ਦਾ ਮਿੱਤਰੋ, 2025 ਮਾਡਲ ਹੈਗਾ।
ਤੀਜੇ ਮਹੀਨੇ ਦਾ।
ਤੇ ਆਹ ਚਿੱਟਾ ਚੁੱਟਾ ਤੇ ਨਿਗਾਹ ਮਰਵਾ ਦੇ ਬਾਈ, ਦੇਖੋ ਜਾ ਰਹੀਆਂ ਬਈ, ਜਿੰਨੀਆਂ ਚਿੱਟਾ ਹੈਗੀਆਂ ਨੇ ਸਾਰੀਆਂ ਓਰੀਜਨਲ ਨੇਗੇ ਬਈ। ਤੇ ਘੰਟੇ ਚੱਲੇ ਹੋਏ ਬਈ?
ਘੰਟੇ ਵੀਰੇ, ਐਗਜ਼ੈਕਟ 100 ਘੰਟਾ ਚੱਲਿਆ ਹੋਇਆ।
ਓਨਲੀ?
ਹਾਂ।
ਸਰਵਿਸ ਵਗੈਰਾ ਬਈ?
ਮੀਟਰ ਇੱਕ ਸਰਵਿਸ ਇਹਦੀ 70 ਘੰਟੇ ਤੇ ਹੋ ਚੁੱਕੀ ਹੈ।
ਠੀਕ ਹੈ। ਇੱਕ ਸਰਵਿਸ ਹੀ ਹੋਈ ਹੈ ਜੀ 70 ਘੰਟੇ ਤੇ।
ਹਾਂ, ਹਾਂ, 70 ਘੰਟੇ ਤੇ ਮਤਲਬ ਚੈੱਕਅਪ ਜੀ ਹੁੰਦੀ ਹੈ 100 ਤੋਂ 50 ਘੰਟੇ ਜੇ, ਉਹਨਾਂ ਨੇ ਅਗਲੇ ਨੇ 70 ਚ ਕਰਾ ਲਈ।
ਠੀਕ ਆ ਬਈ। ਠੀਕ ਆ ਬਈ। ਓਕੇ ਬਈ। ਠੀਕ ਆ ਬਈ। ਤੇ ਰਮਾ ਵੀ ਨਹੀਂ ਹੋਇਆ ਜੇ ਟਰੈਕਟਰ ਮੈਨੂੰ ਲਾਣਾ ਬਈ।
ਹਾਂ, ਆਹ ਚੱਕ ਕੇ ਦਿਖਾ ਦੇ ਬਈ,
ਠੀਕ ਆ ਜੀ। ਲੈ ਬਈ, ਆ ਵਿੱਚੋਂ ਖੋਲ ਕੇ ਦਿਖਾ ਦਈਏ ਬਈ ਹਨਾ, ਚੈੱਕ ਕਰਵਾ ਦਈਏ ਮਾੜਾ ਜਿਹਾ।
ਦਿਖਾ ਦੇ। ਪੱਟੀ ਦਾ ਰੰਗ ਰੁੰਗ ਵੀ ਹਜੇ
ਪੱਠੀ ਦਾ ਰੰਗ ਰੁੰਗ ਵੀ ਲਹੇ ਨਹੀਂ।
ਮਚਾਇਆ ਨਹੀਂ। ਹਾਂ,
ਆ ਲਓ ਬਈ, ਜਿੰਨਾ ਟਰੈਕਟਰ ਦੇਖ ਸਕਦੇ ਹੋ ਬਈ, ਫੁੱਲੀ ਸੀਲਡ ਹੈਗਾ ਬਈ ਸਾਰਾ। ਬਾਈ ਕਹਿੰਦਾ ਇਹ ਨਾ ਪਾਣੀ ਵੀ ਨਹੀਂ ਮਾਰਿਆ ਨਾ ਬਈ ਟਰੈਕਟਰ ਤੇ।
ਨਾ ਪਾਣੀ ਧੋਤਾ ਨਹੀਂ, ਬਸ ਤੁਸੀਂ ਆ ਫੋਨ ਕਰ ਲਿਆ, ਕੱਲ ਲੈ ਕੇ ਆਏ ਸੀ, ਮੈਂ ਕਿਹਾ ਚਲੋ ਬਣਾ ਲਓ।
ਠੀਕ ਆ ਜੀ। ਆਹ ਦੇਖੋ ਬਈ। ਠੀਕ ਆ, ਮੌਕੇ ਤੇ ਆ ਗਿਆ ਨਾ ਬਈ, ਕੱਲ ਹੀ ਲੈ ਕੇ ਆਏ ਨੇ ਬਈ। ਆਹ ਲਿਫਾਫੇ ਲਫੂਫੇ ਦੇਖੋ ਬਈ, ਜਿਵੇਂ ਕੰਪਨੀ 'ਚ ਲੱਗੇ ਹੋਏ ਨੇ ਹਨਾ ਬਈ, ਉਹ ਵੀ ਆਏ ਨੇਗੇ। ਤੇ ਆਜੋ ਤੁਹਾਨੂੰ ਨਾਲ ਦੀ ਨਾਲ ਟਰੈਕਟਰ ਵੀ ਦਿਖਾ ਦਿੰਦੇ ਬਈ, ਘੰਟੇ ਚੱਲਿਆ ਹੋਇਆ ਹੈਗਾ ਨਾ। ਤੇ ਆ ਚਾਬੀ ਲਿਆਈ ਬਾਈ ਕਰਾਂ। ਤੇ ਫਸਟ ਪਾਰਟੀ ਦੀ ਨਾ ਬਾਈ?
ਫਸਟ ਪਾਰਟੀ ਵੀਰੇ, ਪੰਜਾਬ ਨੰਬਰ।
ਠੀਕ ਹੈ ਜੀ। ਹਜੇ ਤਾਂ ਦੂਜੇ ਨਾਲ ਹੋਣੀ ਨਹੀਂ ਚਾਹੀਦਾ ਨਾ ਬਈ।
ਹਾਂ ਹਾਂ,
ਫਸਟ ਪਾਰਟੀ ਦਾ ਮਿੱਤਰੋ ਟਰੈਕਟਰ ਤੇ ਪੰਜਾਬ ਨੰਬਰ ਹੈਗਾ। ਆ ਜਾਓ ਬਾਈ ਕਰਾਂ। ਸਿਰਫ ਪੂਰੇ ਦਾ ਪੂਰਾ 100 ਘੰਟਾ ਚੱਲਿਆ ਹੋਇਆ ਹੈਗਾ ਬਈ, ਚੈੱਕ ਕਰ ਲਓ। ਤੇ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਇਹ ਆ ਲਓ ਬਈ, 100 ਘੰਟਾ ਪੂਰਾ ਚੱਲਦਾ ਹੈ ਮਿੱਤਰੋ। ਕੰਡੀਸ਼ਨ ਦਾ ਪੂਰਾ ਫੁੱਲੇ ਕੋਕਾ ਟਰੈਕਟਰ ਹੈਗਾ। ਬਾਜ ਬੂਜ ਪੱਖੋਂ ਵੀ ਬਈ ਪੂਰਾ ਫੁੱਲ ਆ।
ਚੱਕੋ ਮਿੱਤਰੋ, ਨਾਲ ਦੀ ਟਾਇਰ ਟੂਰ ਆ ਨਾ ਬਈ,
ਟਾਇਰ ਤਾਂ ਇਹ ਗੁੱਡੀਅਰ ਲਿਖਿਆ ਪਿਆ ਉਵੇਂ।
ਲਿਖਿਆ ਪਿਆ। ਹਲੋ ਬਈ, ਤੇ 4x4 ਆ ਗਿਆ ਨਾ ਬਈ, ਇਹ 4 ਵੀਲ ਦੇ ਵਿੱਚ ਹੈਗਾ।
4 ਵੀਲ ਦੇ ਵਿੱਚ ਹੈ ਵੀਰੇ, 40 HP ਹੁੰਦਾ।
ਠੀਕ ਆ ਜੀ, 40 HP ਦੇ ਵਿੱਚ ਹੈਗਾ।
ਆਲੂ ਦੀ ਖੇਤੀ ਲਈ ਬਹੁਤ ਬੈਸਟ।
ਓਕੇ ਜੀ। ਲੈ ਮਿੱਤਰੋ, ਜਿਹੜੇ ਵੀਰ ਨੇ ਕਹਿੰਦੇ ਨੇ ਕਿ ਹੁਣ ਆਲੂਆਂ ਦਾ ਸੀਜ਼ਨ ਅੱਗੇ ਆਉਣ ਵਾਲਾ ਨਾ, ਉਹਨਾਂ ਨੇ ਟਰੈਕਟਰ ਲੈਣਾ ਤਾਂ ਆਹ ਟਰੈਕਟਰ ਲੈ ਜਾਓ ਮਿੱਤਰੋ। ਆਹ ਦੇਖੋ ਬਈ, ਪਾਣੀ ਮੈਨੂੰ ਲੱਗਦਾ ਬਈ ਹਜੇ ਤਾਂ ਲੱਡੂ ਲੁੱਡੂ ਬਾਈ ਨੇ ਹਜੇ ਵੰਡੇ ਹੋਣਗੇ ਨਾ। ਤੇ ਬਈ ਦੁਬਾਰਾ ਚਾ ਬਾਈ ਕੋਲੇ ਆ ਗਿਆ।
ਹਾਂ
ਹੁਣ ਬਈ ਤੁਸੀਂ ਵੀ ਬਈ ਘੱਟੋ ਫਾਇਦਾ ਕਿੰਨੇ ਦਾ ਹੋ ਜੂ ਬਈ ਸਤਵੀਰ, ਇਹ ਦੱਸ ਦਿਓ ਪਹਿਲਾਂ।
ਬਾਈ ਜੀ, ਮਤਲਬ ਘੱਟੋ ਘੱਟ 1.25 ਲੱਖ ਰੁਪਏ ਦਾ ਫਾਇਦਾ ਹੋ ਜੂ। ਕਿਉਂ?
ਠੀਕ ਆ,
30,000 ਦੀ ਅਸੈਸਰੀ ਹੈ, ਲੱਖ ਕੁ ਰੁਪਈਆ ਊਂ ਵੀ ਘੱਟ ਹੈ।
ਓਕੇ ਬਾਈ, ਠੀਕ ਆ ਬਾਈ, ਲੱਖ ਕੁ ਰੁਪਈਆ ਉਹਦੇ ਨਾਲ ਡਾਊਨ ਹੈਗਾ, ਹੋਇਆ ਕੁਛ ਨਹੀਂ।
ਹਾਂ, 8 ਕੁ ਲੱਖ ਰੁਪਏ ਦਾ ਟਰੈਕਟਰ ਦਿੰਦੇ ਆ ਜੀ, ਆਪਾਂ 7 ਲੱਖ ਰੁਪਏ ਦਾ ਟਰੈਕਟਰ ਯੈਸ ਨੋ ਛੱਡ ਦਿਆਂਗੇ।
ਠੀਕ ਆ ਜੀ, ਠੀਕ ਹੈ ਜੀ, 7 ਲੱਖ ਰੁਪਏ ਦਾ, 8 ਲੱਖ ਰੁਪਏ ਦਾ ਮਿੱਤਰੋ ਇਹਦਾ ਰੇਟ ਹੈਗਾ, ਕੰਪਨੀ 'ਚ ਜਾ ਕੇ ਪਤਾ ਕਰੋਗੇ ਨਾ।
ਹਾਂਜੀ, ਅਸੈਸਰੀ ਵੀ ਲੱਗੀ ਹੈ,
ਤੇ ਜੇ ਬਾਹਰੋਂ ਅਸੈਸਰੀ ਲਓਗੇ, ਜਿਵੇਂ ਕਿ ਬਈ ਆਹ ਹੁੱਡ ਵਗੈਰਾ ਹੋ ਗਈ ਨਾ ਬਈ, ਤਾਂ 30,000 ਰੁਪਏ ਬਾਹਰੋਂ ਇਹ ਲੱਗ ਜਾਂਦਾ ਨਾ ਬਈ।
ਵੇਟ ਹੋ ਗਏ।
ਵੇਟ ਵਗੈਰਾ ਵੀ ਨਹੀਂ ਦਿੰਦੇ ਨਾ ਬਈ ਕੰਪਨੀ 'ਚ ਨਾ।
ਹਾਂ ਨਾ, ਸਿੰਪਲ ਕੱਲਾ ਖਾਲੀ ਲੰਡਾ ਸੀ।
ਠੀਕ ਆ ਬਈ, ਖਾਲੀ ਬਈ ਟਰੈਕਟਰ ਸਾਰਾ ਹੁੰਦਾਗਾ। ਤੇ ਬਾਕੀ ਆਹ ਚੈੱਕ ਕਰਵਾ ਦੇ ਬਈ, ਮੈਨੂੰ ਲੱਗਦਾ ਡੰਡਾ ਡੁੰਡਾ ਦੇਖੋ ਬਈ, ਪੂਰਾ ਫੁੱਲੀ ਕੋਕਾ ਪਿਆ ਗਾ। ਇਹ ਵੀ ਡਬਲ ਡਿਸਟ੍ਰੀਬਿਊਟਰ ਹੈ ਤੇ ਰਿਵਰਸ ਪੀਟੀ ਕਿ ਡਬਲ ਪੀਟੀ ਬਈ?
ਇਹ ਡਬਲ PTO ਦੇ ਵਿੱਚ ਆਉਂਦਾ।
ਡਬਲ ਪੀਟੀ ਦੇ ਵਿੱਚ ਹੈਗਾ। ਠੀਕ ਆ ਬਈ, 13 ਦੇ ਟਾਇਰਾਂ 'ਚ ਹੈਗਾ ਮਿੱਤਰੋ। ਤੇ ਮਰਗਾਟ ਮਰਗੂਟ ਕੀ ਕਵਾਂ ਨਾ ਯਾਰ, ਇੰਨਾ ਕੋਕਾ ਪੀਸ ਆ।
ਭਾਈ 100 ਘੰਟੇ ਨਾਲ ਤਾਂ ਫਿਰ ਕੀ ਇਹਦਾ, ਤੁਸੀਂ 100 ਘੰਟਾ ਚੱਲ ਗਿਆ, ਇਹ ਕੰਡੀਸ਼ਨ ਇਹਦੀ ਮਤਲਬ ਸ਼ੋਰੂਮ ਵਾਲੀ ਕੰਡੀਸ਼ਨ।
ਠੀਕ ਹੈ, ਠੀਕ ਹੈ, ਕੰਪਨੀ ਵਾਲੀ ਆ, 0 ਮੀਟਰ ਹੋਣਾ ਚਾਹੀਦਾ ਸੀ ਨਾ ਜਿਹੜਾ।
ਹਾਂ, 0 ਮੀਟਰ ਵਾਲੀ ਕੰਡੀਸ਼ਨ ਹੈ ਬਾਈ, ਸਹੀ ਪੁੱਛੋ ਤਾਂ।
ਠੀਕ ਹੈ ਜੀ, 0 ਮੀਟਰ।
ਜੇ ਅਗਲੇ ਨੂੰ ਲੱਖ ਤੋਂ 1.25 ਲੱਖ ਰੁਪਏ ਦਾ ਫਾਇਦਾ ਹੁੰਦਾ, ਮੇਰੇ ਹਿਸਾਬ ਨਾਲ ਬਹੁਤ ਹੈ ਵੀਰੇ।
ਠੀਕ ਹੈ ਜੀ, ਲੱਖ ਤੋਂ ਬਈ 1.25 ਲੱਖ ਰੁਪਏ ਦਾ ਫਾਇਦਾ ਤੁਹਾਡਾ ਇਹ ਟਰੈਕਟਰ ਮੰਗ ਰਿਹਾ ਹੈਗਾ ਬਈ।
ਹਾਂ, ਇਦੋਂ
ਤੇ ਮਾਣ ਤਾਣ ਮੌਕੇ ਤੇ ਆ ਜਾਂਦਾ ਹੋ ਜਾਊਗਾ ਨਾ ਬਈ, ਮਾੜਾ ਮੋਟਾ ਹੀ ਹੋਊਗਾ ਨਾ ਬਈ।
ਬਾਈ ਮਾੜਾ ਮੋਟੇ ਸੌ ਵੀ। ਹਾਂ,
ਠੀਕ ਹੈ, ਮਾੜਾ ਮੋਟਾ ਹੀ ਹੋਊਗਾ ਬਈ। ਤੇ ਆਹ ਦੇਖ ਲਓ ਬਈ, ਅਜੇ ਆਹ ਚੀਜ਼ਾਂ ਦੇ ਵੀ ਉਵੇਂ ਪਏ ਨੇ ਬਈ।
ਗੁੱਡੀਆਂ ਆ, ਗੁੱਡੀਅਰ ਵੀ ਲਿਖਿਆ ਪਿਆ ਜੀ, ਆ ਦਿਖਾ ਦੇ।
ਠੀਕ ਹੈ ਜੀ, ਆਹ ਦੇਖ, ਆਹ ਨਿਗਾਹ ਮਰਵਾ ਦੇ ਬਈ, ਗੁੱਡੀਅਰ ਵੀ ਉਵੇਂ ਦੇ ਉਵੇਂ ਲਿਖਿਆ ਪਿਆ ਹੈਗਾ। ਠੀਕ ਹੈ, ਨਾਲ ਦੇ ਟਾਇਰਾਂ 'ਚ 4x4 ਹੈਗਾ ਮਿੱਤਰੋ, 3 ਸਪੀਡ ਦਾ, 4 ਸਪੀਡ ਹੈ ਨਾ ਬਈ? 3 ਹੈ,
ਇਹ ਵੀਰੇ ਨਹੀਂ ਵੀਰੇ, 2 ਸਪੀਡ ਹੁੰਦਾ, ਛੋਟਾ ਟਰੈਕਟਰ ਹੈ ਨਾ।
2 ਸਪੀਡ ਆ। ਠੀਕ ਹੈ, 2 ਸਪੀਡ ਹੈਗਾ।
ਹਾਂ ਹਾਂ,
ਠੀਕ ਹੈ, 2 ਸਪੀਡ ਦੇ ਵਿੱਚ ਹੈਗਾ ਮਿੱਤਰੋ। ਤੇ ਬਾਕੀ ਬਈ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ।
ਲੋਕੇਸ਼ਨ ਪਿੰਡ ਫੱਲੜ, ਡਿਸਟ੍ਰਿਕਟ ਬਠਿੰਡਾ, ਬਠਿੰਡਿਓ 25 ਕਿਲੋਮੀਟਰ, ਡੱਬਵਾਲੀਓਂ 15 ਕੁ।
ਓਕੇ ਬਾਈ, ਠੀਕ ਠੀਕ ਆ,
ਜੇ ਅਦਰ ਸਟੇਟ ਵਾਲੇ ਵਾਸਤੇ ਕਈ ਵਾਰੀ ਇਹ ਨਾ ਇਹ ਸਾਰੇ ਸਟੇਟਾਂ 'ਚ ਹੀ ਚੱਲਦਾ, ਜਿਵੇਂ ਰਾਜਸਥਾਨ ਦੇ ਗਾਹਕ ਵੀ ਆਉਂਦੇ ਮੇਰੇ ਕੋਲੇ, ਹਰਿਆਣੇ ਦੇ, ਉਹਨਾਂ ਵਾਸਤੇ NOC ਵੀ ਵਿੱਚ ਦੇ ਦੇਂਗੇ।
ਓਕੇ ਬਾਈ, ਠੀਕ ਹੈ ਜੀ। NOC ਬਈ ਖਰਚਾ ਬਾਈ ਦਾ ਹੋਊਗਾ, ਪਰ ਬੀਮਾ ਹੋਇਆ ਹੋਇਆ।
ਹਾਂ, ਬੀਮਾ ਤਾਂ ਇਹਦਾ ਹੋਇਆ ਹੋਇਆ ਨਾ ਬਾਈ, ਬੀਮੇ ਵਾਲਾ ਤਾਂ ਇਹਦਾ ਚੱਕਰ ਨਹੀਂ।
ਠੀਕ ਆ ਬਈ, ਗਾਰੰਟੀ ਚ ਅਜੇ ਫੁੱਲ ਟਰੈਕਟਰ ਨਾ ਬਈ।
ਗਾਰੰਟੀ ਬਾਈ ਜੀ, ਜੇ ਕੋਈ ਮਤਲਬ ਕਸਟਮਰ ਆ, ਗਾਰੰਟੀ ਵੀ ਦਵਾ ਦੇਂਗੇ ਆਪਣੇ ਤੋਂ ਡੀਲਰਸ਼ਿਪ ਤੋਂ।
ਓਕੇ ਬਾਈ, ਠੀਕ ਆ ਬਾਈ, ਗਾਰੰਟੀ ਵੀ
ਜਿੰਨੀ ਇਹਦੀ ਪੈਂਡਿੰਗ ਹੈ, 4.5 ਸਾਲਾਂ ਦੀ ਗਾਰੰਟੀ ਪੈਂਡਿੰਗ ਹੈ ਇਹਦੀ, ਉਹ ਗਾਰੰਟੀ ਵੀ ਤੁਹਾਨੂੰ ਆਪਾਂ ਡੀਲਰਸ਼ਿਪ ਤੋਂ ਦਵਾ ਦੇਂਗੇ।
ਠੀਕ ਆ ਬਾਈ,
ਕੋਈ ਮਤਲਬ ਐਵੇਂ ਲਿਫਾਫੇ ਗੱਲਾਂ ਨਹੀਂ ਹੈ।
ਠੀਕ ਹੈ। ਮਤਲਬ ਕਹਿ ਸਕਦੇ ਹਾਂ ਕਿ ਬਈ ਜੇ ਫਾਇਦਾ ਲੈਣਾ ਗਾ ਨਾ ਤਾਂ ਫਾਇਦਾ ਲੈ ਲਓ ਨਾ ਇਹ ਚੀਜ਼ ਦਾ ਨਾ।
ਹਾਂ, ਕਿਉਂ ਉਹੀ ਨਵੇਂ ਦੀ
ਕੀਮਤ ਆ ਗਈ ਹੈ ਨਾ ਬਈ, ਤੇ ਇਹਦੀ ਬਈ 2 ਲੱਖ ਰੁਪਈਆ ਥੱਲੇ ਆ ਗਈ ਹੈ ਨਾ।
ਹਾਂ, ਕੰਡੀਸ਼ਨ ਆ ਉਹੀ ਹੈ ਨਵੇਂ ਵਾਲੀ।
ਸੋ ਕੰਡੀਸ਼ਨ ਜਮਾ ਬਈ ਉਹੀ ਹੈਗੀ, ਚਾਹੀਦੀ ਬਈ ਏਜੰਸੀ 'ਚ ਜਾ ਕੇ ਸੈਲਫ ਮਾਰ ਲਿਓ।
ਟੂਲ ਕਿੱਟ ਵਗੈਰਾ ਵੀ ਨਾਲ ਆਈ ਹੈ ਇਹਦੇ ਤੇ।
ਠੀਕ ਠੀਕ ਆ ਬਈ,
ਜਿਹੜੀ ਮਤਲਬ ਹੁੱਕ ਹੈ ਨਹੀਂ ਕਿ ਐਟ ਏ ਟਾਈਮ ਹੁੱਕ ਮਿਲ ਜੂਗੀ, ਹੁੱਕ ਤੇ ਫੱਟੀ ਕੱਲ ਕਸਟਮਰ ਦੇ ਕੇ ਨਹੀਂ ਗਿਆ ਸੀ, ਹੁੱਕ ਮਤਲਬ ਮਿਲ ਜੂਗੀ, ਹੁੱਕ ਵਗੈਰਾ ਫੱਟੀ।
ਓਕੇ ਠੀਕ ਹੈ, ਠੀਕ ਆ, ਠੀਕ ਆ ਜੀ, ਹੁੱਕ ਵੀ ਮਿਲ ਜੂਗਾ ਬਾਈ। ਪਰ ਕਹਿ ਲਈਏ ਤੁਹਾਨੂੰ ਦੋ ਚੀਜ਼ਾਂ ਕੰਪਨੀ ਨਾਲੋਂ ਐਕਸਟਰਾ ਮਿਲਣਗੀਆਂ, ਵੇਟ ਹੋ ਗਏ ਤੇ ਕਨੋਪੀ ਹੋ ਗਈ ਨਾ ਬਾਈ।
ਹਾਂਜੀ ਹਾਂਜੀ,
ਠੀਕ ਆ ਬਾਈ। ਬਾਕੀ ਬਾਈ ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਟਰੈਕਟਰ ਬਾਏ ਕਰ ਸਕਦੇ ਹੋਗੇ। ਪਿੰਡ ਫੱਲੜਾਂ ਦੇ ਵਿੱਚ ਬਾਈ, ਨੇੜੇ ਹੈਗਾ ਬਾਈ ਡੱਬਵਾਲੀ ਰੋਡ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਠੀਕ ਆ ਬਾਈ, ਧੰਨਵਾਦ ਬਾਈ ਜੀ, ਧੰਨਵਾਦ।
ਠੀਕ ਹੈ ਵੀਰੇ, ਓਕੇ।